13 ਫਰਵਰੀ ਤੋਂ ਲੈ ਕੇ ਅਸੀਂ ਜਿਹੜਾ ਵਾ ਸ਼ੰਭੂ ਮੋਰਚੇ, ਖਨੌਰੀ ਮੋਰਚੇ 'ਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਜਿਹੜੀਆਂ ਕਿ ਪਿਛਲੇ ਜਦੋਂ 2020 ਦੇ ਵਿੱਚ ਦਿੱਲੀ ਮੋਰਚਾ ਲੱਗਾ ਸੀ ਤੇ 12 ਮਹੀਨੇ 13 ਦਿਨ ਜਿਹੜਾ ਵਾ ਉੱਥੇ ਮੋਰਚਾ ਲਾ ਕੇ ਮੰਗਾਂ ਮਨਾਈਆਂ ਸੀ, ਪਰ ਭਾਰਤ ਦੀ ਮੋਦੀ ਸਰਕਾਰ ਜਿਹੜੀ ਉਹਨਾਂ ਮੰਗਾਂ ਤੋਂ ਮੁੱਕਰ ਚੁੱਕੀ ਸੀ। ਉਹਨਾਂ ਨੂੰ ਦੁਬਾਰੇ ਲਾਗੂ ਕਰਾਉਣ ਵਾਸਤੇ, ਮੰਗਾਂ ਨੂੰ ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ, MSP ਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਨ ਵਾਸਤੇ, ਭਾਰਤ ਨੂੰ WTO ਚੋਂ ਬਾਹਰ ਕਢਾਉਣ ਵਾਸਤੇ, ਇਸੇ ਤਰ੍ਹਾਂ ਜਿਹੜੇ ਲਖੀਮਪੁਰ ਖੀਰੀ ਦੀ ਘਟਨਾ ਸੀ, ਉਹ ਦੋਸ਼ੀਆਂ ਨੂੰ ਅਜੇ ਤੱਕ ਜਿਹੜਾ ਵਾ ਸਜ਼ਾ ਨਹੀਂ ਮਿਲੀ ਤੇ ਜਿਹੜੇ ਸਾਡੇ ਉੱਥੇ ਕਿਸਾਨ ਫੜ ਕੇ ਅੰਦਰ ਦਿੱਤੇ, ਉਹਨਾਂ ਨੂੰ ਇਨਸਾਫ ਨਹੀਂ ਦਵਾਇਆ ਗਿਆ। ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕਿਸਾਨਾਂ ਮਜ਼ਦੂਰਾਂ ਤੇ ਕੀਤੇ ਪਰਚੇ ਜਿਹੜੇ ਦਿੱਲੀ ਅੰਦੋਲਨ ਵੇਲੇ ਉਹ ਸੀ। ਇਸੇ ਤਰ੍ਹਾਂ ਜਿਹੜੇ ਖੇਤੀ ਕਰ ਚੁੱਕੇ ਕਿਸਾਨ ਮਜ਼ਦੂਰ ਆ, ਬਜ਼ੁਰਗ ਹੋਏ ਆ, ਉਹਨਾਂ ਨੂੰ 10-10 ਹਜ਼ਾਰ ਰੁਪਈਆ ਬੁਢੇਪੇ ਦੇ ਵਿੱਚ, 58 ਸਾਲ ਦੀ ਔਰਤ ਤੇ 60 ਸਾਲ ਦੇ ਮਰਦ ਨੂੰ ਜਿਹੜਾ ਵਾ ਉਹ ਪੈਨਸ਼ਨ ਦਿਵਾਉਣ ਦੀ ਗੱਲ ਸੀ। ਬਿਜਲੀ ਐਕਟ ਜਿਹੜਾ 2020 ਲੈ ਕੇ ਆਏ, ਉਹਨੂੰ ਰੱਦ ਕਰਾਉਣ ਦੀ ਗੱਲ ਸੀ ਤੇ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਉਣ ਦੀ, ਇਹ ਪੂਰੀਆਂ ਮੰਗਾਂ ਨੂੰ ਲੈ ਕੇ 12 ਮੰਗਾਂ ਜਿਹੜੀਆਂ ਵਾ ਤੇ ਜਿਹੜੇ ਸ਼ਹੀਦ ਹੋਏ ਕਿਸਾਨ ਆ ਉਹਨਾਂ ਵਾਸਤੇ ਜਿਹੜਾ ਦਿੱਲੀ ਦੇ ਵਿੱਚ ਥਾਂ ਲੈਣ ਵਾਸਤੇ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਦੁਬਾਰਾ 13 ਜਿਹੜਾ ਵਾ ਫਰਵਰੀ ਨੂੰ ਜਿਹੜਾ ਵਾ ਅੰਦੋਲਨ 2 ਜਿਹੜਾ ਚੱਲਿਆ ਸੀ, ਉਹ ਮੰਗਾਂ ਲੈ ਕੇ ਉੱਥੇ ਬੈਠਾ ਵਾ। ਪਰ ਭਾਰਤ ਦੀ ਮੋਦੀ ਸਰਕਾਰ ਜਿਹੜੀ ਆ ਬਿਲਕੁਲ ਜਿਹੜਾ ਵਾ ਐ ਚੁੱਪ ਵੱਟੀ ਬੈਠੀ ਹੋਈ ਆ ਤੇ ਲਗਾਤਾਰ ਅੰਦੋਲਨ ਜਿਹੜਾ ਚੜ੍ਹਦੀ ਕਲਾ ਚੱਲ ਰਿਹਾ ਵਾ। ਬਿਆਨਬਾਜ਼ੀਆਂ ਇਹਨਾਂ ਦੇ ਮੰਤਰੀਆਂ ਦੀਆਂ ਆ ਰਹੀਆਂ ਸੀ, ਇਹਨਾਂ ਦੇ ਰਾਜ ਮੰਤਰੀਆਂ ਦੀਆਂ ਆ ਰਹੀਆਂ ਸੀ, ਪਰ ਉਹਨਾਂ ਬਿਆਨਬਾਜ਼ੀਆਂ ਨੂੰ ਵੇਖ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜਾ ਵਾ ਉਹਨੇ ਮਰਨ ਵਰਤ ਤੇ ਜਿਹੜਾ ਵਾ ਫੈਸਲਾ ਕਰਕੇ ਬਹਿ ਗਿਆ ਤੇ ਅੱਜ 23 ਦਿਨ ਉਹਨੂੰ ਜਿਹੜਾ ਵਾ ਮਰਨ ਵਰਤ ਤੇ ਜਿਹੜਾ ਵਾ ਹੋ ਗਿਆ ਵਾ। ਦੂਸਰੇ ਬੰਨੇ ਇਹਨਾਂ ਦੇ ਮੰਤਰੀ ਸੰਤਰੀ ਕਹਿ ਰਹੇ ਸੀ ਵੀ ਜਿਹੜਾ ਵਾ ਕਿਸਾਨ ਟਰਾਲੀਆਂ ਲੈ ਕੇ ਨਾ ਦਿੱਲੀ ਜਾਣ, ਕਿਸਾਨ ਜਿਹੜੇ ਆ ਤੁਰ ਕੇ ਚਲੇ ਜਾਣ, ਚਾਹੇ ਬੱਸਾਂ ਤੇ ਚੱਲ ਜਾਣ। ਪਰ 101 ਦਾ ਜਥਾ 6 ਤਰੀਕ ਨੂੰ ਭੇਜਿਆ, 6 ਦਸੰਬਰ ਨੂੰ 101 ਦਾ ਜਥਾ ਜਿਹੜਾ ਵਾ 8 ਤਰੀਕ ਨੂੰ ਭੇਜਿਆ, ਫਿਰ 14 ਤਰੀਕ ਨੂੰ ਭੇਜਿਆ। ਪਰ ਭਾਰਤ ਦੀ ਮੋਦੀ ਸਰਕਾਰ ਨੇ ਵੱਡੀਆਂ ਵੱਡੀਆਂ ਦੀਵਾਰਾਂ ਕਰਕੇ, ਅਗਾੜੀ ਜਿਹੜੇ ਜੰਗਲੇ ਲਾ ਕੇ ਤੇ ਉੱਥੋਂ ਜਿਹੜਾ ਵਾ ਉੱਥੋਂ ਅੱਥਰੂ ਗੈਸ ਛੱਡੇ ਗਏ ਆ, ਗੋਲੇ ਸੁੱਟੇ ਗਏ ਆ, ਪਾਣੀ ਦੀਆਂ ਬੁਛਾੜਾਂ ਮਾਰੀਆਂ, ਕਿਸਾਨਾਂ ਦੇ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਵਾ। ਜਿਹੜਾ ਵਾ ਇਹ ਕਿਸਾਨਾਂ ਤੇ ਪੂਰਾ ਧੱਕਾ ਤੇ ਅਤਿਆਚਾਰ ਕੀਤਾ ਗਿਆ ਵਾ। ਉਹਦੇ ਬਰਖਲਾਫ ਜਿਹੜਾ ਵਾ ਅੱਜ ਦੀ ਜਿਹੜੀ ਕਾਲ ਸੀ, ਉਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾ 3 ਘੰਟੇ ਰੇਲ ਰੋਕ ਦਾ ਐਕਸ਼ਨ ਸੀ।